ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਿੰਡ ਚੋਟੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ Sukhjinder Kohni ਵੀ ਇੱਥੇ ਪਹੁੰਚੇ ਹੋਏ ਨੇ ਬਜ਼ੁਰਗਾਂ ਦੇ ਨਾਲ ਤਾਸ਼ ਖੇਡਣ ਦੇ ਲਈ। ਗੱਲਬਾਤ ਕਰਾਂਗੇ ਆਪਾਂ ਜ਼ਰੂਰ, ਤਾਸ਼ ਵੀ ਖੇਡ ਰਹੇ ਨੇ, ਵੀਰ ਵੀ ਇੱਥੇ ਪਹੁੰਚੇ ਨੇ। ਰਾਜੇ ਵੜਿੰਗ ਤੇ ਡਿੰਪੀ ਢਿੱਲੋਂ ਦੀਆਂ ਚਰਚਾਵਾਂ ਜ਼ਰੂਰ ਸੁਣੀਆਂ ਸੀ ਕਿ ਜਾਂਦੇ ਆਉਂਦੇ ਜ਼ਰੂਰ ਜੱਫੀ ਪਾ ਕੇ ਮਿਲਦੇ ਆ, ਪਰ Sukhjinder ਸਿੰਘ ਕੌਣੀ ਵੀ ਉਸ ਗੱਲੋਂ ਘੱਟ ਨਹੀਂ ਹੈਗੇ। ਇਹਨਾਂ ਦੇ ਵਿੱਚ ਬੈਠੇ ਨੇ ਬਜ਼ੁਰਗਾਂ ਦੇ ਵਿੱਚ ਆ ਕੇ, ਸਭ ਤੋਂ ਪਹਿਲਾਂ ਆ ਕੇ ਮਿਲੇ ਨੇ ਜੱਫੀ ਪਾ ਕੇ ਸਾਰਿਆਂ ਨੂੰ ਤੇ ਬਜ਼ੁਰਗਾਂ ਦੇ ਵਿੱਚ ਬੈਠੇ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਹੁਣ ਤਾਸ਼ ਖੇਡਦੇ ਨੇ ਬਾਈ। ਲੈ ਵੀ ਵੀਰੇ, ਸਾਨੂੰ ਜਗ੍ਹਾ ਦੇ ਦੀ ਇੱਧਰ ਦੀ, ਗੱਲਬਾਤ ਅਸੀਂ ਕਰਦੇ ਰਵਾਂਗੇ। ਕੋਈ ਨਹੀਂ, ਚਲਾਓ ਤੁਸੀਂ ਤਾਸ਼ ਦਾ ਕੰਮ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ?
ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਤੁਹਾਡੇ ਜਿਹੜੇ ਦਰਸ਼ਕ ਸਰੋਤੇ ਤੁਹਾਡੇ ਚੈਨਲ ਦੇ ਥਰੂ ਤੁਹਾਡੇ ਨਾਲ ਜੁੜੇ ਆ, ਮੈਂ ਸਾਰਿਆਂ ਚਰਨਾਂ 'ਚ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੱਲਾਂ ਆਮ ਆਦਮੀ ਪਾਰਟੀ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਉਦੋਂ ਕਰੀਆਂ ਸੀ ਕਿ ਭਾਈ ਸੱਥਾਂ ਦੇ ਵਿੱਚ ਸਾਡੇ ਜਿਹੜੇ MLA ਪਹੁੰਚਿਆ ਕਰਨਗੇ, ਤੇ ਪੂਰੇ ਪੰਜਾਬ ਦੇ ਵਿੱਚ MLA ਸੱਥਾਂ ਦੇ ਵਿੱਚ ਤਾਂ ਜ਼ਰੂਰ ਨਹੀਂ ਪਹੁੰਚੇ, ਪਰ ਅਸੀਂ ਜਦੋਂ ਕਵਰਿੰਗ ਕਰਨ ਦੇ ਲਈ ਗਿੱਦੜਬਾਹਾ ਹਲਕੇ ਦੇ ਵਿੱਚ ਪਹੁੰਚੇ ਤਾਂ ਲੋਕਾਂ ਤੋਂ ਸੁਣਿਆ ਕਿ ਭਾਈ ਜਿਹੜੇ ਲੀਡਰ ਆ ਇਹ ਜ਼ਰੂਰ ਸੱਥਾਂ ਦੇ ਵਿੱਚ ਪਹੁੰਚਦੇ ਆ। ਗਿੱਦੜਬਾਹਾ ਹਲਕੇ ਦੀ ਫਿਤਰਤ ਆ ਕਿ ਲੀਡਰ ਪੂਰੇ ਪੰਜਾਬ ਦੇ ਵਿੱਚੋਂ ਸੱਥਾਂ ਦੇ ਵਿੱਚ ਪਹੁੰਚਦੇ ਆ। ਤੁਸੀਂ ਜਿਹੜੇ ਦੂਜੇ ਲੀਡਰ ਆ ਉਹਨਾਂ ਨੂੰ ਵੀ ਕਹਿਣਾ ਚਾਹੋਗੇ ਪੰਜਾਬ ਦੇ ਵਿੱਚ?
ਦੇਖੋ, ਸਾਰੇ ਮੇਰੇ ਨਾਲੋਂ ਸੀਨੀਅਰ ਆ, ਮੈਂ ਤਾਂ ਹਜੇ ਬਹੁਤ ਛੋਟਾ ਜਿਹਾ ਵਰਕਰ ਆ ਆਮ ਆਦਮੀ ਪਾਰਟੀ ਦਾ। ਤੇ ਅਸੀਂ ਤਾਂ ਪਹਿਲਾਂ ਦੀ ਤਰ੍ਹਾਂ ਸਾਰੇ ਸਾਡੇ ਸੱਜਣ ਬੈਠੇ ਆ। ਮੈਂ ਤਾਂ ਜਦੋਂ ਪਹਿਲਾਂ ਵੀ ਆਉਣਾ, ਮੈਂ ਤਾਂ ਸਾਰੇ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਮਿਲ ਕੇ ਜਾਂਦਾ, ਕਿਉਂਕਿ ਇਹ ਜ਼ਰੂਰੀ ਨਹੀਂ ਵੀ ਕਿ ਪੋਲੀਟੀਕਲ ਪਾਰਟੀ ਕਰਕੇ ਜਾਂ ਕੋਈ ਵੋਟਾਂ ਕਰਕੇ ਜਾਂ ਕੋਈ ਹੋਰ ਕਰਕੇ। ਇਹ ਤੁਹਾਡਾ ਭਰੱਪਾ ਹੁੰਦਾ, ਸਾਡੀ ਤੁਹਾਡੀ ਬੋਲਚਾਲ ਹੁੰਦੀ ਹੈ। ਇੱਥੇ ਹੁਣ ਵੇਖੋ, ਇੱਥੇ ਅਕਾਲੀ ਵੀ ਹੋਣਗੇ, ਕਾਂਗਰਸੀ ਵੀ ਹੈਗੇ ਆ, ਆਮ ਆਦਮੀ ਪਾਰਟੀ ਵਾਲੇ ਵੀ ਹੈ। ਇਹ ਕਿਉਂਕਿ ਇਹ ਸਾਡੀ ਇਸ ਬੈਲਟ 'ਚ ਕਾਮਰੇਡੀ ਬੈਲਟ ਵੱਜਦੀ ਹੈ ਇਹ ਇੱਧਰ ਜਿਹੜੇ, ਚਾਹੇ ਤੁਸੀਂ ਇੱਧਰ ਨੂੰ ਜਾਓਗੇ ਛੱਤਿਆਣਾ ਤੱਕ, ਤਾਂ ਸਾਰੇ ਕਿਸਮ ਦੇ ਬੰਦੇ ਆ। ਤੇ ਅਸੀਂ ਕਦੇ ਪਾਰਟੀ ਬਾਈ ਦੇ ਤੌਰ ਤੇ ਕਿਸੇ ਨਾਲ ਵਰਤੇ ਨਹੀਂ। ਮਤਲਬ ਮੈਨੂੰ ਦੂਜਿਆਂ ਦਾ ਨਹੀਂ ਪਤਾ, ਮੇਰੇ ਕੋਲ ਤਾਂ ਜਿੰਨੇ ਬੰਦੇ ਘਰੇ ਜਾਣ, ਜਿਨ੍ਹਾਂ ਨੂੰ ਮੈਂ ਰਾਹ 'ਚ ਮਿਲਾਂ, ਜਿਨ੍ਹਾਂ ਕੋਲ ਮੈਂ ਕਿਤੇ ਪ੍ਰੋਗਰਾਮ ਤੇ ਜਾਵਾਂ, ਕਿਸੇ ਸਮਾਗਮ ਦੇ ਵਿੱਚ, ਚਾਹੇ ਕੋਈ ਸੋਗ ਸਮਾਗਮ ਹੋਵੇ, ਚਾਹੇ ਕੋਈ ਧਾਰਮਿਕ ਸਮਾਗਮ ਹੋਵੇ, ਤਾਂ ਸਾਰਿਆਂ ਦੇ ਨਾਲ ਅਸੀਂ ਬਿਨਾਂ ਪਾਰਟੀ ਬਾਈ ਤੋਂ ਵਰਤਦੇ ਹਾਂ। ਆਹ ਹੁਣ ਮੈਂਬਰ ਹੈ, ਆਹ ਲਖਵਿੰਦਰ ਮੈਂਬਰ ਬੈਠਾ, ਇਹ ਕਾਂਗਰਸੀ ਹੈ, ਰਾਜੇ ਵੜਿੰਗ ਦਾ ਬੰਦਾ, ਪੁੱਛੋ ਇਹਨੂੰ। ਤੇ ਸਾਡਾ ਭਰਾਵੀਂ ਪਿਆਰ ਹੈ। ਇਹ ਘਰਾਂ 'ਚ ਆਉਣ ਜਾਣਾ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਇਹ ਦੇਖੋ, ਪਾਰਟੀਆਂ ਬਾਜ਼ੀਆਂ 'ਚ ਲੀਡਰ ਤਾਂ ਰਲ ਜਾਂਦੇ ਉੱਤੇ, ਤੇ ਸਾਡੇ 'ਚ ਫੁੱਟ ਪਾ ਦਿੰਦੇ ਆ ਵੀ ਤੁਸੀਂ ਨਹੀਂ ਵਰਤਣਾ ਆਪਸ ਵਿੱਚ ਦੀ। ਕਿਉਂ ਸਾਡੀਆਂ ਕਿਉਂ ਕੰਧਾਂ ਕਢਾਉਣੇ ਬਈ? ਅਸੀਂ ਤਾਂ ਆਪ ਸਾਰੇ ਉਸ ਤਰ੍ਹਾਂ ਵਰਤਾਂਗੇ ਜਿਵੇਂ ਲੀਡਰ ਵਰਤਦੇ ਆ ਉੱਤੇ। ਜੇ ਉਹ ਆਪਦੇ ਵਿੱਚ ਮਤਲਬ ਪਾਰਟੀ ਬਾਜ਼ੀ ਨਹੀਂ ਰੱਖਦੇ, ਫਿਰ ਅਸੀਂ ਥੱਲੇ ਵੋਟਰ ਕਿਉਂ ਰੱਖੀਏ? ਅਸੀਂ ਤਾਂ ਆਪ ਅਸੀਂ ਆਹ ਵੇਖੋ ਸਾਰੇ ਭਾਈਚਾਰੇ ਵਾਂਗੂ ਉਵੇਂ ਬੈਠੇ ਆ। ਆਹ ਸਾਡਾ ਮੁੰਡਾ ਭੁਪਿੰਦਰ ਬੈਠਾ, ਬਾਦਲ ਹੋਰੀ ਬੈਠੇ ਆ, ਡੀਸੀ ਸਾਹਿਬ ਬੈਠੇ ਆ, ਆ ਮਗਰ ਗੁਰਪ੍ਰੀਤ ਖੜਾ ਸਾਡਾ, ਸਾਡੇ ਵਰਕਰ ਜਿੰਨੇ ਸਾਡੇ ਖੜੇ ਆ, ਜਾਂ ਹੋਰ ਸਾਡੇ ਪਤਵੰਤੇ ਸੱਜਣ ਬੈਠੇ ਆ, ਬਜ਼ੁਰਗ ਬੈਠੇ ਆ। ਔਰ ਇਹਦੇ ਨਾਲ ਇਹਨਾਂ ਦੇ ਹਾਲ ਚਾਲ ਪੁੱਛਣ ਨਾਲ, ਜਦੋਂ ਬਹਿੰਦੇ ਆ ਕਿਤੇ ਗੱਲਾਂ ਬਾਤਾਂ ਕਰਦੇ ਆ, ਉਹ ਇਹਦੇ ਨਾਲ ਕੋਈ ਐਂ ਤਾਂ ਨਹੀਂ ਵੀ ਆਪਾਂ ਨੂੰ ਠੀਕ ਕਰ ਜਾਂਦੇ ਆ।
ਸਿਰਫ ਕੀ ਆ ਵੀ ਜੋ ਗੱਲਬਾਤ ਕਰਦੇ ਆ, ਹੱਸ ਖੇਡ ਲਏ, ਤੁਹਾਨੂੰ 10 ਮਿੰਟ ਸਾਰੇ ਦਿਨ ਬੰਦਾ ਸਟ੍ਰੈਸ ਤੁਰਿਆ ਫਿਰਦਾ।
ਜੀ।
ਮੈਂ ਨਾ ਕੋਈ ਚਾਰ ਮੈਨੂੰ ਖਰੀਆਂ ਖਰੀਆਂ ਕਹਿਣਗੇ, ਕੁਛ ਮੈਂ ਇਹਨਾਂ ਨਾਲ 2 ਮਿੰਟ ਚੌੜ ਕਰ ਜਾਊਂਗਾ, ਤੇ ਉਹਦੇ ਨਾਲ ਯਾਰ ਸਾਡਾ ਪਿਆਰ ਵੱਧਦਾ ਹੈ। ਜ਼ਰੂਰੀ ਨਹੀਂ ਪਾਰਟੀ ਬਾਈ ਤੇ ਹਮੇਸ਼ਾ ਕਦੇ ਨਹੀਂ ਰਹਿਣਾ ਚਾਹੀਦਾਗਾ, ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਭਾਈਚਾਰਾ ਹੁੰਦਾ।
ਬਈ ਜੀ ਇੱਕ ਗੱਲ ਹੋਰ ਹੈ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹਿੰਦਾ ਸੀ ਕਿ ਗਿੱਦੜਬਾਹੇ 'ਚ ਇਹ ਭਾਈਚਾਰਾ ਕਿਉਂ ਆ, ਪੂਰੇ ਪੰਜਾਬ 'ਚ ਕਿਉਂ ਨਹੀਂ? ਪੂਰੇ ਲੀਡਰ ਆ ਜਿਹੜੇ ਪੰਜਾਬ ਦੇ ਵਿੱਚ ਆ, ਵਿਧਾਇਕ ਚੁਣੇ ਜਾਂਦੇ ਆ, ਐਮਐਲਏ ਚੁਣੇ ਜਾਂਦੇ ਆ, ਐਮਪੀ ਚੁਣੇ ਜਾਂਦੇ ਆ, ਉਹ ਕਿਉਂ ਨਹੀਂ ਸੱਥਾਂ ਦੇ ਵਿੱਚ ਜਾਂਦੇ, ਤੁਹਾਡੇ ਗਿੱਦੜਬਾਹੇ ਦੀ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ?
ਦੇਖੋ, ਹਰੇਕ ਬੰਦੇ ਦੀ ਆਪਦੀ ਆਪਦੀ ਪਾਲਿਸੀ ਹੁੰਦੀ ਹੈ, ਹਰੇਕ ਬੰਦਾ ਆਪਦੇ ਆਪਦੇ ਹਿਸਾਬ ਨਾਲ ਚੱਲਦਾ ਹੈ। ਮੈਂ ਤਾਂ ਹਜੇ ਨਾ ਪਾ ਬੈਠੇ ਹੋਏ, ਨਾ ਮੈਂ ਐਮਐਲਏ ਨਾ ਮੈਂ ਐਮਪੀ ਹਾਂ, ਹਜੇ ਤਾਂ ਮੈਨੂੰ ਵੋਟ ਵੀ ਨਹੀਂ ਕਿਸੇ ਨੇ ਪਾਈ। ਜੇ ਮੈਂ ਕਹਾਂ ਯਾਰ ਮੈਂ ਤਾਂ ਵੋਟਾਂ ਪਾ ਕੇ ਬਣਾਇਆ, ਮੈਨੂੰ ਮੇਰੀ ਪਾਰਟੀ ਨੇ ਨੋਮੀਨੇਟ ਕੀਤਾ, ਮੇਰਾ ਫਰਜ਼ ਬਣਦਾ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ। ਹੁਣ ਅੱਜ ਇੱਥੋਂ ਚੋਟੀਆਂ ਪਿੰਡ ਆਏ ਆ, ਚੋਟੀਆਂ ਪਿੰਡ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਅਸੀਂ ਜ਼ਿਲ੍ਹਾ ਯੋਜਨਾ ਬੋਰਡ ਦੇ ਵਿੱਚੋਂ 1 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀ, ਜਿਹਦੇ ਨਾਲ ਬੱਚਿਆਂ ਨੂੰ ਪੀਣ ਯੋਗ ਸਾਫ਼ ਪਾਣੀ ਦੇ ਪ੍ਰਬੰਧ ਦੇ ਲਈ ਉਹਦਾ ਉਦਘਾਟਨ ਕਰਨ ਵਾਸਤੇ ਆਏ ਸੀ। ਉਹਦੇ ਉਦਘਾਟਨ ਤੋਂ ਬਾਅਦ ਇੱਥੇ ਇੱਕ ਘਰੇ ਮੈਂ ਜਾਣਾ ਸੀ, ਇਸ ਘਰੇ ਜਾ ਵੜੇ। ਉਸ ਤੋਂ ਬਾਅਦ ਜਦੋਂ ਮੈਂ ਵੇਖਿਆ, ਮੈਂ ਕਿਹਾ ਤਾਸ਼ ਖੇਡੀ ਜਾਂਦੇ ਆ, ਮੈਂ ਕਿਹਾ 2 ਮਿੰਟ ਤਾਸ਼ ਦੀ ਬਾਜੀ ਲਾ ਚੱਲ ਕੇ ਨਾਲ ਨਾਲੇ ਹਾਸਾ ਖੇਡਾ ਹੋ ਜੂ। ਔਰ ਦੂਜੀ, ਜਿਹੜੇ ਬੰਦੇ ਨਹੀਂ ਵਿਚਰਦੇ ਜਾਂ ਜਿਹੜੇ ਬੰਦੇ ਵਿਚਰਦੇ ਆ, ਉਹ ਮੇਰੇ ਨਾਲੋਂ ਜ਼ਿਆਦਾ ਉੱਥੋਂ ਦੇ ਜਿਹੜੇ ਜਿਹੜੇ ਹਲਕਾ ਕਿਤੋਂ ਹੈਗਾ, ਉੱਥੋਂ ਦੇ ਕੋਈ ਵਿਧਾਇਕ ਆ, ਕੋਈ ਐਮਪੀ ਆ, ਤਾਂ ਉਹ ਉੱਥੋਂ ਦੇ ਲੋਕ ਇਹ ਦੱਸ ਸਕਦੇ ਨਾ। ਮੇਰੇ ਕੋਲ ਤਾਂ ਕੋਈ ਇਹ ਅਧਿਕਾਰ ਨਹੀਂ ਮੈਂ ਕਿਸੇ ਨੂੰ ਚੰਗਾ ਕਹਾਂ, ਕਿਸੇ ਨੂੰ ਮਾੜਾ ਕਹਾਂ। ਮੇਰੇ ਲਈ ਸਾਰੇ ਸਤਿਕਾਰਯੋਗ ਹੈ, ਚਾਹੇ ਕੋਈ ਸਾਡਾ ਚੁਣਿਆ ਹੋਇਆ ਮੈਂਬਰ ਪੰਚਾਇਤ ਹੈ, ਚਾਹੇ ਕੋਈ ਸਰਪੰਚ ਹੈ, ਚਾਹੇ ਕੋਈ ਬਲਾਕ ਸੰਮਤੀ ਮੈਂਬਰ ਹੈ, ਚਾਹੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ, ਚਾਹੇ ਕੋਈ ਚੇਅਰਮੈਨ ਸਾਹਿਬਾਨ ਆ, ਚਾਹੇ ਕੋਈ ਐਮਐਲਏ ਸਾਹਿਬਾਨ ਆ, ਚਾਹੇ ਕੋਈ ਐਮਪੀ ਸਾਹਿਬਾਨ ਆ। ਮੇਰੇ ਲਈ ਕੋਈ ਕਿਸੇ ਪਾਰਟੀ ਦਾ, ਮੇਰੇ ਲਈ ਉਸ ਅਹੁਦੇ ਤੇ ਬੈਠਾ ਹਰੇਕ ਜਿਹੜਾ ਬੰਦਾ ਮੇਰੇ ਲਈ ਸਤਿਕਾਰਯੋਗ ਹੈ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਿਹਾ ਕਿ ਨਾ ਮੈਂ ਐਮਐਲਏ ਆ ਨਾ ਮੈਂ ਐਮਪੀ ਆ, ਔਰ ਦੌੜ ਦੇ ਵਿੱਚ ਤਾਂ ਹੈ ਨਾ Sukhjinder Kohni ਨੇ ਉਹ ਦੌਰ ਹੰਢਾਇਆ, ਉਸ ਦੌਰ ਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਬਾਂਹ ਫੜ ਕੇ ਚੱਲਿਆ। ਜਿਸ ਟਾਈਮ ਦਰੀਆਂ ਵਿਛਾਉਂਦੇ ਸੀ Sukhjinder Kohni ਹੋਰੀ ਤੇ ਉੱਥੇ ਪਾਣੀ ਨਹੀਂ ਹੁੰਦਾ ਸੀ ਪੀਣ ਦੇ ਲਈ ਤੇ ਮੂੰਹ ਸੁੱਕ ਜਾਂਦਾ ਸੀ, ਪਾਣੀ ਵੀ ਘਰੋਂ ਕਿਸੇ ਤੋਂ ਲਿਆ ਕੇ ਫੇਰ ਪੀਤਾ ਜਾਂਦਾ ਸੀ। ਕਿਵੇਂ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਟਿਕਟ ਦੇਵੇਗੀ?
ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਜਿਵੇਂ ਤੁਸੀਂ ਕਿਹਾ ਵੀ ਯਾਰ ਦਰੀਆਂ ਵਿਛਾ ਕੇ ਪਾਣੀ ਘਰੋਂ ਲਿਆ ਕੇ ਰੋਟੀਆਂ ਘਰੋਂ ਲਿਆ ਕੇ ਖਾਧੀਆਂ, ਇਸ ਗੱਲ ਦੀ ਮੈਨੂੰ ਖੁਸ਼ੀ ਹੈ ਜਿਹੜੇ ਕੰਮ ਵਾਸਤੇ ਤੁਰੇ ਸੀ, ਸੱਤਾ ਤਬਦੀਲੀ ਵਾਸਤੇ, ਚੇਂਜਸ ਲਿਆਉਣ ਵਾਸਤੇ, ਉਹ ਚੇਂਜ ਪੰਜਾਬ ਦੇ ਲੋਕਾਂ ਨੇ 92 ਵਿਧਾਇਕ ਜਿਤਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਉਸ ਪਰਪਸ ਵਾਸਤੇ ਤੁਰੇ ਸੀ, ਉਹ ਲੋਕਾਂ ਨੇ ਪੂਰਾ ਕੀਤਾ ਔਰ ਅਸੀਂ ਸੰਤੁਸ਼ਟ ਹਾਂ।
ਜਿਹੜਾ ਕੰਮ ਤੁਸੀਂ ਕਹਿੰਦੇ ਜਿਹੜੇ ਕੰਮ ਨਹੀਂ ਹੋ ਸਕਦੇ ਸੀ, ਜਿਹੜੇ ਕੰਮ ਕਰਾਉਣ ਵਾਲੇ ਸੀ, ਮੈਂ ਦੇਖੋ ਹਰੇਕ ਬੰਦੇ ਦੀ ਥਿਉਰੀ ਹੁੰਦੀ ਹੈ, ਆਪਦੇ ਹਿਸਾਬ ਨਾਲ ਕੰਮ ਕਰਦਾ ਹੈ। ਮੈਂ ਜਿਹੜੀ ਗੱਲ ਤੇ ਅਸੀਂ ਪਹਿਲਾਂ ਲੋਕਾਂ 'ਚ ਜਾ ਕੇ ਗੱਲ ਕਰਦੇ ਸੀ, ਯਾਰ ਆਹ ਕੰਮ ਹੋਣੇ ਚਾਹੀਦੇ ਆ, ਆਹ ਕੰਮ ਹੋਣੇ ਚਾਹੀਦੇ ਆ, ਮੈਂ ਅੱਜ ਵੀ ਉਹ ਕੰਮ ਜਿੰਨੇ ਕੁ ਜੋਗਾ ਮੈਂ ਹੈਗਾ, ਜਿੰਨੇ ਕੁ ਮੈਨੂੰ ਫੰਡ ਆਉਂਦੇ ਆ, ਜਿੰਨੇ ਕੁ ਮੈਂ ਲਿਆ ਸਕਦਾ। ਦੇਖੋ ਮੇਰਾ ਤਾਂ ਕੰਮ ਮੰਗਦਿਆਂ ਵਾਲਾ ਹੈ। ਮੈਂ ਕੋਈ ਰਾਜ ਸਭਾ ਮੈਂਬਰ ਨਹੀਂ ਛੱਡਦਾ ਕਿਸੇ ਕੋਲ ਜਾਣ ਨੂੰ ਵੀ ਸਾਡੀ ਲੈਟਰ ਹੁੰਦੀ ਹੈ ਜੀ, ਸਾਡੇ ਇਸ ਪਿੰਡ ਨੂੰ ਆਹ ਪੈਸਾ ਦੇ ਦਿਓ। ਦੇਣਾ ਨਾ ਦੇਣਾ ਤਾਂ ਅਗਲੇ ਦਾ ਕੰਮ ਹੈ। ਮੈਂ ਭਿਖਾਰੀ ਬਣ ਕੇ ਗਿੱਦੜਬਾਹੇ ਹਲਕੇ ਵਾਸਤੇ, ਜ਼ਿਲ੍ਹੇ ਵਾਸਤੇ ਹਰੇਕ ਰਾਜ ਸਭਾ ਮੈਂਬਰ ਕੋਲੇ, ਹਰੇਕ ਐਮਪੀ ਕੋਲੇ ਮੈਂ ਜਾਣਾ ਔਰ ਸੀਐਮ ਸਾਹਿਬ ਕੋਲ ਵੀ ਜਾਣਾ ਔਰ ਸੀਐਮ ਸਾਹਿਬ ਤੋਂ ਮੈਂ ਪ੍ਰੋਜੈਕਟ ਵੀ ਲੈ ਕੇ ਆਉਣਾ। ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਸੀਐਮ ਸਾਹਿਬ ਤੋਂ ਮੈਂ ਡਾਇਰੈਕਟ ਪਾਸ ਕਰਵਾ ਕੇ ਲੈ ਕੇ ਆਇਆ। ਮੇਰੀ ਹਮੇਸ਼ਾ ਪਹਿਲ ਹੁੰਦੀ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿੱਥੇ ਸਾਡੇ ਬੱਚਿਆਂ ਨੇ ਵੱਧ ਸਮਾਂ ਗੁਜ਼ਾਰਨਾ ਹੈ, ਉੱਥੇ ਕੋਈ ਚੀਜ਼ ਦੀ ਘਾਟ ਨਾ ਹੋਵੇ। ਸਾਡੇ ਪਿੰਡਾਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਕੋਈ ਚੀਜ਼ ਦੀ ਕਮੀ ਨਾ ਹੋਵੇ। ਮੈਨੂੰ ਕਿਸੇ ਕੋਲੇ ਵੀ ਜਾਣਾ ਪਵੇ, ਮੈਨੂੰ ਕਦੇ ਸ਼ਰਮ ਨਹੀਂ ਆਉਂਦੀ। ਸ਼ਰਮ ਵੱਡੇ ਲੀਡਰਾਂ ਨੂੰ ਹੋਊਗੀ, ਯਾਰ ਕਿਉਂ ਮੰਗਣ ਜਾਂਦੇ ਆ। ਮੈਨੂੰ ਕਦੇ ਕੋਈ ਸ਼ਰਮ ਨਹੀਂ ਆਈ। ਮੈਨੂੰ ਕੋਈ ਕਹਦੇ ਯਾਰ ਆਹ ਚੀਜ਼ ਹੈ, ਮੈਂ ਕਹਿੰਦਾ ਕੀ ਤੋਂ ਮਿਲੂਗੀ? ਜੇ ਉਹ ਕਹਿਣਗੇ ਵੀ ਹੁਣ ਜਿਹੜਾ ਸਾਡਾ ਆਪਣਾ ਐਮਪੀ ਹੈ ਸਰਬਜੀਤ ਸਿੰਘ ਹੈ, ਜਿਹੜੇ ਚਾਹੇ ਆਜ਼ਾਦ ਕੈਂਡੀਡੇਟ ਖੜੇ ਹੋਏ ਸੀ, ਮੇਰੇ ਸਤਿਕਾਰ ਦੇ ਯੋਗ ਹੈ। ਸਾਡੇ ਲੋਕਾਂ ਦੀ ਕੋਈ ਡਿਮਾਂਡ ਹੋਈ ਵੀ ਆਹ ਚੀਜ਼ ਯਾਰ ਆਪਣੇ ਐਮਪੀ ਸਾਹਿਬ ਪੂਰੀ ਕਰ ਸਕਦੇ ਆ, ਤੇ ਮੈਂ ਉਹਨਾਂ ਕੋਲ ਜਾਊਂਗਾ, ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ। ਮੈਂ ਕਦੇ ਵੀ ਕੋਈ ਸ਼ਰਮ ਨਹੀਂ ਮੰਨੀ, ਕਿਸੇ ਕੋਲੇ ਵੀ ਜਾਣਾ ਪਵੇ, ਚਾਹੇ ਕਿਸੇ ਵਿਧਾਇਕ ਕੋਲ ਜਾਣਾ ਪਵੇ, ਕਿਸੇ ਐਮਪੀ ਕੋਲ ਜਾਣਾ ਪਵੇ, ਮੈਂ ਆਪਦੇ ਲੋਕਾਂ ਦੇ ਲਈ ਹਰੇਕ ਕੋਲੇ ਝੋਲੀ ਅੱਡ ਕੇ ਮੈਂ ਜਾਣਾ ਹੈ, ਉਹਨਾਂ ਤੋਂ ਕੁਛ ਨਾ ਕੁਛ ਲੈ ਕੇ ਆਉਣਾ। ਕਦੇ ਖਾਲੀ ਨਹੀਂ ਮੁੜਿਆ, ਹਜੇ ਤਾਈਂ ਮੈਨੂੰ ਕਿਸੇ ਨੇ ਖਾਲੀ ਮੋੜਿਆ ਨਹੀਂ ਬਈ ਯਾਰ ਆਹ ਚੀਜ਼ ਮੰਗਣਾ ਇਹ ਅਸੀਂ ਨਹੀਂ ਦੇ ਸਕਦੇ। ਔਰ ਮੈਂ ਉਮੀਦ ਕਰਦਾ ਵੀ ਜਿਹੜੇ ਸਾਡੇ ਲੀਡਰ, ਕਿਉਂਕਿ ਜਿਹੜੇ ਲੀਡਰ ਹੁੰਦੇ ਨਾ, ਇਹ ਲੋਕਾਂ ਦੇ ਬਣਾਏ ਹੁੰਦੇ ਆ ਤੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ। ਕਦੇ ਵੀ ਪਾਰਟੀ ਬਾਜੀ 'ਚ ਪੈ ਕੇ ਤੁਸੀਂ ਕੰਮ ਨਹੀਂ ਰੋਕ ਸਕਦੇ ਵੀ ਯਾਰ ਇਹ ਫਲਾਨੀ ਪਾਰਟੀ ਦਾ ਹੈ। ਯਾਰ ਜਿਹਦੇ ਕਿਤੇ ਕੋਈ ਕੰਮ ਕਰੋਗੇ ਤਾਂ ਕਿਸੇ ਦਿਨ ਤੁਹਾਡੇ ਨਾਲ ਵੀ ਆ ਜਾਊਗਾ ਉਹ। ਜੇ ਤੁਸੀਂ ਅਗਲੇ ਕੰਧ ਹੀ ਕੱਢ ਦੋਗੇ, ਤੁਹਾਡੇ ਨਾਲ ਕਿਵੇਂ ਆਊਗਾ? ਤੁਸੀਂ ਰਸਤੇ ਬੰਦ ਕਰ ਦੋਗੇ ਤਾਂ। ਇਸ ਕਰਕੇ ਮੈਂ ਕਦੇ ਵੀ ਕਿਸੇ ਦਾ ਰਸਤਾ ਬੰਦ ਨਹੀਂ ਕੀਤਾ। ਮੈਂ ਹਰੇਕ ਨੂੰ ਗਲ ਲਾ ਕੇ ਮਿਲਦਾ, ਬਜ਼ੁਰਗਾਂ ਦੇ ਪੈਰੀਂ ਹੱਥ ਲਾਉਣਾ ਔਰ ਉਹਨਾਂ ਦਾ ਪਿਆਰ ਹੀ ਹੈ ਜਿਹੜਾ ਇੱਥੋਂ ਤੇ ਲੈ ਕੇ ਆਇਆ। ਜੇ ਅੱਜ 92 ਸੀਟਾਂ ਪੰਜਾਬ ਦੇ ਵਿੱਚ ਆਏਗਾ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੇ ਲੋਕ ਪਿਆਰ ਕਰਦੇ ਫੇਰ ਆਏਗਾ। ਇਸ ਕਰਕੇ ਜਿੱਦੇ ਜਿਹੜਾ ਬੰਦਾ, ਦੇਖੋ ਇੱਕ ਮੈਂ ਕਹਾਵਤ ਪੜ੍ਹੀ ਸੀ, ਕਹਿੰਦੇ ਜਿਹੜਾ ਬੰਦਾ ਕਿਸੇ ਉਚਾਈ ਤੇ ਚੜ੍ਹਦਾ, ਮੰਨ ਕੇ ਚਲੋ ਪਹਾੜ ਤੇ ਚੜ੍ਹਦਾ, ਤਾਂ ਉਹ ਹਮੇਸ਼ਾ ਆਪਦੇ ਆਪ ਨੂੰ ਬੈਂਡ ਕਰਕੇ ਚੜ੍ਹਦਾ, ਝੁਕਾ ਕੇ ਚੜ੍ਹਦਾ। ਔਰ ਜਦੋਂ ਤੱਕ ਉਹ ਝੁਕਿਆ ਰਹਿੰਦਾ, ਇਹਦਾ ਮਤਲਬ ਉਹ ਆਪਦੀ ਮੰਜ਼ਿਲ ਨੂੰ ਸਰ ਕਰ ਰਿਹਾ, ਉੱਪਰ ਨੂੰ ਜਾ ਰਿਹਾ। ਜਿੱਦੇ ਉਸ ਬੰਦੇ ਦੀ ਧੌਣ 'ਚ ਕਿੱਲਾ ਆ ਗਿਆ ਤੇ ਆਕੜ ਜੇ, ਜਿਹੜੇ ਪਿੰਡਾਂ ਵਾਲੇ ਨੇ ਕਹਿੰਦੇ ਹੁਣ ਤਾਂ ਯਾਰ ਇਹ ਪੈਰ ਛੱਡ ਗਿਆ। ਪੈਰ ਛੱਡਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਧਰਤੀ ਤੇ ਨਹੀਂ ਰਹਿੰਦਾ, ਰਹਿੰਦਾ ਧਰਤੀ ਤੇ ਹੀ ਹੈ, ਪਰ ਉਹਦੇ 'ਚ ਹੰਕਾਰ ਆ ਜਾਂਦਾ, ਹਉਮੈ ਆ ਜਾਂਦੀ, ਆਕੜ ਆ ਜਾਂਦੀ ਹੈ। ਤੇ ਜਦੋਂ ਬੰਦਾ ਪਹਾੜੀ ਤੋਂ ਥੱਲੇ ਆਉਂਦਾ ਹੈ, ਤੁਸੀਂ ਉਤਰਦੇ ਵੇਖਿਆ ਪਹਾੜੀ ਤੋਂ ਤੁਸੀਂ ਆਪਾਂ ਵੇਹਨੇ ਆ, ਤਾਂ ਉਹ ਬੰਦੇ ਹਮੇਸ਼ਾ ਆਕੜ ਕੇ ਤਾਂਹ ਨੂੰ ਤੇ ਫੇਰ ਉਤਰਦੇ ਆ।
ਜੀ।
ਜਿਹੜਾ ਬੰਦਾ ਝੁਕਿਆ ਉਹ ਉੱਪਰ ਜਾ ਰਿਹਾ, ਜਿਹੜੇ ਬੰਦੇ ਦੀ ਧੌਣ 'ਚ ਕਿੱਲਾ ਆਕੜ ਆ ਗਈ ਉਹ ਥੱਲੇ ਆ ਰਿਹਾ। ਇਹ ਸੁਸਾਇਟੀ ਦਾ, ਸਮਾਜ ਦਾ ਇਹ ਹਿੱਸਾ ਹੈ। ਇਹ ਤੁਸੀਂ ਕੋਈ ਵੀ ਬੰਦਾ, ਚਾਹੇ ਕੋਈ ਜ਼ਰੂਰੀ ਨਹੀਂ ਰਾਜਨੀਤਿਕ ਬੰਦਾ ਹੋਵੇ, ਕਿਸੇ ਬਿਜ਼ਨਸਮੈਨ ਹੋਵੇ, ਕੋਈ ਦੁਕਾਨਦਾਰ ਹੈ, ਜਿਹੜਾ ਦੁਕਾਨਦਾਰ ਦੁਕਾਨ ਤੇ ਕਿਸੇ ਨੂੰ ਵੱਢੂ ਖਾਊ ਕਰੇ, ਉਹਦੇ ਕੋਲ ਗਾਹਕ ਨਹੀਂ ਬਾਹਲਾ ਜਾਂਦਾਗਾ ਤੇ ਜਿਹੜਾ ਪਿਆਰ ਨਾਲ ਬੁਲਾਵੇ ਉਹਦੇ ਕੋਲ ਹੀ ਜਾਂਦਾ ਹੈ। ਚਾਹੇ ਕੋਈ ਜਿਹੜਾ ਸੌਦਾ ਲੈ ਕੇ ਕੋਈ ਨਾਲ ਰੂੰਗਾ ਦਿੰਦਾ, ਪਕੌੜੀਆਂ ਦਿੰਦਾ, ਉਹਦੇ ਕੋਲ ਹੀ ਬੰਦਾ ਜਾਂਦਾ। ਇਸ ਕਰਕੇ ਹਮੇਸ਼ਾ ਪਿਆਰ ਨਾਲ ਮਿਲਵਰਤਨ ਨਾਲ ਰਹਿਣਾ ਚਾਹੀਦਾ। ਰਾਜਨੀਤੀ ਵਿੱਚ ਤਾਂ ਚੱਲਦਾ ਹੀ ਰਹਿੰਦਾ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਜੇ ਹਾਂ, ਜਦੋਂ ਬੰਦਾ ਅੰਤਮ ਯਾਤਰਾ ਜਾਂਦੀ ਜਦੋਂ ਬੰਦੇ ਦੀ, ਤੇ ਜਿਹੜੇ ਉਹਦੇ ਮਗਰ ਬੰਦੇ ਜਾਂਦੇ ਆ, ਉਹ ਕੋਈ ਪਾਰਟੀ ਬੇਸ ਤੇ ਥੋੜ੍ਹਾ ਜਾਂਦੇ ਆ ਵੀ ਯਾਰ ਕਹਿੰਦਾ ਫਲਾਨਾ ਮਰਿਆ, ਅੱਛਾ ਇਹ ਕਿਹੜਾ ਸੀਗਾ, ਇਹ ਕਿਹੜੀ ਪਾਰਟੀ ਦਾ ਸੀ। ਉਦੋਂ ਜਦੋਂ ਆਪਾਂ ਸਾਰੇ ਇੱਕ ਭਾਈਚਾਰਕ ਸਾਂਝ ਦੇ ਵਿੱਚ ਰਹਿੰਦੇ, ਆਪਾਂ ਸੱਥਾਂ ਦੇ ਵਿੱਚ ਵੀ ਆਪਾਂ ਭਾਈਚਾਰਾ ਬਣਾ ਕੇ ਰੱਖੀਏ।
ਬਈ ਜੀ, ਇੱਕ ਗੱਲ ਹੋਰ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਇਹ ਗੱਲ ਕਹੀ ਸੀ ਕਿ ਜਾਂਦੀਆਂ ਜਾਂਦੀਆਂ ਇਹ ਸਰਕਾਰਾਂ ਕੰਮ ਕਰਦੀਆਂ ਨੇ, ਪਰ ਹੁਣ ਜਿਮਨੀ ਚੋਣ ਆ, 2.5 ਸਾਲਾਂ ਤੱਕ ਵਿਕਾਸ ਕਾਰਜ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਯਾਦ ਨਹੀਂ ਆਏ। ਅੱਜ ਜਿਮਨੀ ਚੋਣਾਂ ਫੰਡ ਜਾਰੀ ਕਰ ਦਿੱਤੇ, ਤੁਸੀਂ ਕਿਵੇਂ ਦੇਖਦੇ ਹੋ?
ਇਹ ਤੁਹਾਨੂੰ ਗੱਲ ਕਿਹਨੇ ਕਹਿਤੀ ਵੀ 2.5 ਸਾਲ ਪਹਿਲਾਂ ਕੰਮ ਨਹੀਂ ਹੋਏ? ਸੁਣੋ ਮੇਰੀ ਗੱਲ
ਜੀ।
ਪਹਿਲੀ ਕੈਬਨਿਟ ਦੀ ਮੀਟਿੰਗ ਹੋਈ ਤੇ ਪਹਿਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਅਸੀਂ ਵਾਅਦਾ ਕਰਕੇ ਆਏ ਸੀ 600 ਯੂਨਿਟ ਬਿਜਲੀ ਮਾਫ ਦੇਵਾਂਗੇ। ਆਹ ਬੰਦੇ ਬੈਠੇ ਆ, ਆਪਣੀ ਸੱਥਾ 'ਚ ਬੈਠੇ ਆ, ਦੱਸੋ 600 ਯੂਨਿਟ ਮਾਫ ਹੋਈ ਹੈ ਕਿ ਨਹੀਂ ਹੋਈ?
ਹੋਈ ਹੈ ਜੀ, ਮਾਫ਼ ਆ ਜੀ।
ਭਗਵੰਤ ਮਾਨ ਨੇ ਕੀਤੀ ਕਿ ਨਹੀਂ ਕੀਤੀ? ਸੁਣੋ ਮੇਰੀ ਗੱਲ, ਇੱਕ ਗੱਲ ਸੁਣੋ, ਹੁਣ ਮੈਨੂੰ ਪੂਰੀ ਕਰਨ ਦਿਓ। ਜਿਹੜੇ ਪੈਸੇ ਜਿਹੜੇ ਸਾਡੇ ਕੋਲੇ ਆਏ, ਜਿਹੜੇ ਅਸੀਂ ਲਾਏ, ਜਿਹੜੇ ਅਸੀਂ ਡਿਮਾਂਡ ਕੀਤੀ, ਸਾਨੂੰ ਹਰੇਕ ਮਿਲੀ ਹੈ। ਅਸੀਂ ਕਿਉਂ ਕਹਿੰਦੇ ਨਹੀਂ? ਪਿੰਡਾਂ ਦੇ ਵਿੱਚ ਹੈ, ਮੈਂ ਤਾਂ ਸਾਰੇ ਪੰਜਾਬ ਦੇ ਵਿੱਚ ਦਾਣਾ ਮੰਡੀਆਂ ਵਾਸਤੇ ਪੈਸਾ ਨਹੀਂ ਸੀ, ਕਹਿੰਦੇ ਜੀ ਜਿਹੜਾ ਮੰਡੀ ਬੋਰਡ ਘਾਟੇ 'ਚ ਹੈ। ਤੇ ਮੈਂ ਸਾਡੇ ਪਿੰਡ ਕੌਣੀ ਦੀ ਦਾਣਾ ਮੰਡੀ ਤੁਸੀਂ ਕਿਤੇ ਗਏ ਤਾਂ ਵੇਖ ਕੇ ਆਇਓ, ਮੈਂ 2 ਕਰੋੜ 18 ਲੱਖ ਤੇ 25 ਹਜ਼ਾਰ ਰੁਪਏ ਨਾਲ ਸਾਡੇ ਪਿੰਡ ਦੀ ਦਾਣਾ ਮੰਡੀ ਬਣਾਈ ਹੈ। ਸਭ ਤੋਂ ਪਹਿਲੀ ਬਣਾਈ ਹੈ। ਇਹ ਤੋਂ ਪਹਿਲਾਂ ਅਕਾਲੀ ਦਲ ਸਰਕਾਰ ਰਹੀ, ਕਾਂਗਰਸ ਸਰਕਾਰ ਰਹੀ, ਉਹਨਾਂ ਨੇ ਨਹੀਂ ਬਣਾਈ। ਗਰਾਊਂਡ ਬਣਾਏ ਆ ਸਾਡੇ ਧੂੜਕੋਟ ਜਾ ਵੜੋ, ਆਸਾ ਬੁੱਟਰ ਜਾ ਵੜੋ, ਜਿਹਨਾਂ ਨੂੰ ਮੈਂ ਪੈਸੇ ਪਾ ਕੇ, ਕੌਣੀ ਜਾ ਵੜੋ, 10 ਗਰਾਊਂਡ ਹੈ, ਚਾਹੇ ਭਲਾਈਆਂ ਨਾ ਹੈ, 10 ਗਰਾਊਂਡਾਂ ਦੀ ਮੈਂ ਗੱਲ ਕਰਦਾ, 10 ਗਰਾਊਂਡ ਗਿੱਦੜਬਾਹੇ ਹਲਕੇ ਦੇ ਬਣਾਏ ਆ, ਚਾ ਕੰਮ ਚੱਲ ਰਿਹਾ। ਔਰ ਉਹ ਉਦੋਂ ਕਰਾਏ ਆ ਜਦੋਂ ਸਾਡੇ ਸਤਿਕਾਰਯੋਗ ਵਿਧਾਇਕ ਰਾਜਾ ਵੜਿੰਗ ਜੀ ਇੱਥੇ ਵਿਧਾਇਕ ਸੀ, ਉਦੋਂ ਐਮਪੀ ਨਹੀਂ ਬਣੇ ਸੀ। ਚਲੋ ਹੁਣ ਤਾਂ ਤੁਸੀਂ ਕਹਿੰਦੇ ਵੀ ਜ਼ਿਮਨੀ ਚੋਣ ਹੈ ਤਾਂ ਪੈਸੇ ਲੱਗ ਰਹੇ ਆ, ਇਹ ਉਦੋਂ ਬਣਾਏ। ਇਹ ਕੰਮ ਬਾਈ ਸ਼ੌਂਕ ਹੋਣਾ ਚਾਹੀਦਾ ਤੁਹਾਨੂੰ। ਪੈਸੇ ਉਹਨੂੰ ਕੋਈ ਜਵਾਬ ਦਿੰਦਾ? ਰਾਜਿਆਂ ਦੇ ਘਰੇ ਮੋਤੀਆਂ ਦਾ ਕਾਲ ਹੋਇਆ ਕਦੇ? ਦੱਸੋ ਕਿਹੜੀ ਸਰਕਾਰ ਕਹਿੰਦੀ ਹੈ ਵੀ ਮੁੱਖ ਮੰਤਰੀ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ? ਠੀਕ ਆ, ਸਾਡੇ ਇੱਥੇ ਸਤਿਕਾਰਯੋਗ ਸਾਡੇ ਮੰਤਰੀ ਸਾਹਿਬ ਸੀ ਮਨਪ੍ਰੀਤ ਸਿੰਘ ਬਾਦਲ ਸਾਹਿਬ, ਜਿਹੜੇ ਉਹ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਪਰ ਹੋਰ ਕੋਈ ਸਰਕਾਰਾਂ ਰਹੀਆਂ, ਹੋਰ ਦੱਸੋ ਹੋਰ ਕਿਹੜੇ ਸਰਕਾਰ ਨੇ ਕਿਸੇ ਨੇ ਆਖਿਆ ਵੀ ਖਜ਼ਾਨਾ ਖਾਲੀ ਹੈ? ਸਾਡੇ ਮੁੱਖ ਮੰਤਰੀ ਸਾਹਿਬ ਹੈ ਭਗਵੰਤ ਮਾਨ ਜੀ, ਸਾਡੇ ਹਰਪਾਲ ਸਿੰਘ ਚੀਮਾ ਜੀ ਹੈ ਵਿੱਤ ਮੰਤਰੀ, ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਪਾਰਟੀ ਦੇ ਸੁਪਰੀਮੋ ਹੈ। ਦੱਸੋ ਇੱਕ ਵਾਰੀ ਵੀ ਕਿਹਾ ਵੀ ਦਿੱਲੀ 'ਚ ਖਜ਼ਾਨਾ ਖਾਲੀ ਹੈ, ਪੰਜਾਬ 'ਚ ਖਜ਼ਾਨਾ ਖਾਲੀ ਹੈ? ਇਹ ਤਾਂ ਦੇਖੋ ਨਾ ਕਰਨਾ ਜੇ ਦਾ ਨੀਅਤ ਹੁੰਦੀ ਹੈ ਵੀ ਯਾਰ ਹੈ ਨਹੀਂ ਮੇਰੇ ਕੋਲ ਤਾਂ ਕੋਈ ਆਵੇ ਨਾ, ਠੀਕ ਹੈ ਵੀ ਹੈ ਨਹੀਂ ਯਾਰ ਮੈਂ ਕਿੱਥੋਂ ਦੇ ਦਿਆਂ ਯਾਰ। ਇਹ ਉਹੀ ਬੰਦੇ ਕਹਿੰਦੇ ਆ ਜਿਨ੍ਹਾਂ ਦਾ ਕੰਮ ਕਰਨ ਦੀ ਇੱਛਾ ਹੋਵੇ, ਨੀਅਤ ਹੋਵੇ, ਉਹ ਬੰਦਾ ਕਦੇ ਨਹੀਂ ਕਹਿੰਦਾ। ਉਹਨੂੰ ਜਿਹਦੇ ਮਰ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਜਿਹਦੇ ਕੋਲ ਮਰਜ਼ੀ ਜਾ ਕੇ ਝੋਲਾ ਅੱਡਣਾ ਪਵੇ, ਝੋਲੀ ਅੱਡਣੀ ਪਵੇ, ਯਾਰ ਮੈਨੂੰ ਇੰਨੇ ਕੁ ਦੇ ਦੇ, ਮੇਰੇ ਇਸ ਪਿੰਡ ਆਹ ਚੀਜ਼ ਦੀ ਲੋੜ ਹੈ, ਉਹ ਬਾਈ ਕੰਮ ਪੂਰੇ ਹੁੰਦੇ ਆ। ਜਿੰਨੇ ਵਾਅਦੇ ਕੀਤੇ ਆ ਸਾਰੇ ਵਾਅਦੇ ਆਮ ਆਦਮੀ ਪਾਰਟੀ ਪੂਰੇ ਕਰੂਗੀ ਔਰ ਪਾਰਟੀ ਨੇ ਜਿਹੜੀਆਂ ਜਿਹੜੀਆਂ ਗੱਲਾਂ ਤੇ, ਚਾਹੇ ਐਜੂਕੇਸ਼ਨ ਹੈ, ਚਾਹੇ ਹੈਲਥ ਹੈ, ਠੀਕ ਹੈ, ਚਾਹੇ ਬਿਜਲੀ ਦਾ ਹੈ, ਸਾਰੇ ਜਿੰਨੇ ਜਿੰਨੇ ਵਾਅਦੇ ਕੀਤੇ ਸਾਰੇ ਪੂਰੇ ਕੀਤੇ ਆ। ਕੋਈ ਇੱਕ ਅੱਧਾ ਜਿਹੜਾ ਕੋਈ ਵਾਅਦਾ ਜਿਹੜਾ ਉਹ ਰਹਿ ਗਿਆ ਹੋਣਾ, ਪਰ ਉਹ ਅਜੇ ਸਾਡੀ ਸਰਕਾਰ 2.5 ਸਾਲ ਪਈ ਹੈ।
ਇੱਕ ਅੱਧਾ ਕੋ ਵਾਅਦੇ ਤਾਂ ਬਹੁਤ ਪਏ ਆ, ਬੀਬੀਆਂ ਨੂੰ 1000 ਰੁਪਏ ਦੀ ਗੱਲ ਕਹੀ ਸੀ ਜੀ, ਉਹਨਾਂ ਦੀ ਗੱਲ ਹੋਵੇ, ਨਸ਼ੇ ਦੀ ਗੱਲ ਹੋਵੇ ਜੀ।
ਨਸ਼ੇ ਦੀ ਵੇਖ ਲਓ, ਨਸ਼ਾ ਆਮ ਆਦਮੀ ਪਾਰਟੀ ਨੂੰ 2.5 ਸਾਲ ਹੋਏ ਆ। ਕੀ ਨਸ਼ਾ 2.5 ਸਾਲਾਂ 'ਚ ਫੈਲਿਆ ਤਾਂ ਅਸੀਂ ਜ਼ਿੰਮੇਵਾਰ ਹੈ। ਜੇ 2.5 ਸਾਲਾਂ ਦੇ ਵਿੱਚ ਲੋਕ ਨਸ਼ੇ ਤੇ ਲੱਗੇ ਆ ਤਾਂ ਤੁਸੀਂ ਕਹਿੰਦੇ ਯਾਰ ਵੀ ਹਾਂ 2.5 ਸਾਲਾਂ 'ਚ ਲੱਗੇ ਆ, ਇਹ ਤੋਂ ਪਹਿਲਾਂ ਅਕਾਲੀ ਦਲ ਦੀ ਕਾਂਗਰਸ ਸਰਕਾਰ ਸੀ ਜਾਂ ਜਿਹੜੀਆਂ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹਦੇ 'ਚ ਨਸ਼ਾ ਹੈ ਨਹੀਂ ਸੀ, ਤੁਸੀਂ ਲੈ ਕੇ ਆਏ ਹੋ।
ਜੀ।
ਨਸ਼ਾ ਚੱਲਿਆ ਸਰਦਾਰ ਸੁਖਬੀਰ ਸਿੰਘ ਬਾਦਲ, ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੀ ਸਰਕਾਰ ਸੀ ਔਰ ਉਸ ਸਮੇਂ ਨਸ਼ਾ ਜਿਹੜਾ ਸੀਗਾ ਚਰਮ ਸਿਖਰ ਤੇ ਸੀ। ਔਰ ਉਦੋਂ ਬਾਅਦ ਜਿਹੜਾ ਕੰਮ ਉਹਨੂੰ ਧੱਕਾ ਲਾਉਣ ਦਾ ਕੰਮ, ਉਹਨੂੰ ਹੋਰ ਪੁਸ਼ ਅਪ ਕਰਨ ਦਾ ਕੰਮ ਹੈ, ਉਹ ਕੀਤਾ ਕਾਂਗਰਸ ਸਰਕਾਰ ਨੇ। ਔਰ ਅਸੀਂ ਤਾਂ ਦੇਖੋ ਜਿਹੜੀ ਟ੍ਰੇਨ ਭੱਜੀ ਜਾਂਦੀ ਹੈ, ਜਿਹੜੀ ਟ੍ਰੇਨ 120 ਦੀ ਸਪੀਡ ਤੇ ਜਾਂਦੀ ਹੈ, ਤੁਸੀਂ ਇੱਕਦਮ ਬ੍ਰੇਕਾਂ ਮਾਰ ਦਿਓਗੇ? ਜੇ ਮਾਰੋਗੇ ਤਾਂ ਸਾਰੀ ਮੁੱਧੀ ਵੱਜ ਜੂਗੀ, ਵਿੱਚ ਵਿੱਚ ਸਾਰੇ ਮਰ ਜਾਣਗੇ।
ਪਰ ਸੀਐਮ ਭਗਵੰਤ ਮਾਨ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਇਹ ਗੱਲ ਕਹੀ ਸੀ ਕਿ ਅਸੀਂ
ਪਰ ਮੈਂ ਤੁਹਾਨੂੰ ਦੱਸਦਾ, ਜੇ ਉਹ ਟ੍ਰੇਨ 120 ਦੀ ਸਪੀਡ ਤੇ ਜਾ ਰਹੀ, ਜਿਹੜਾ ਸਾਡਾ ਲਾਣੇਦਾਰ ਬੈਠਾ ਅੱਜ ਗੱਦੀ ਦੇ ਉੱਪਰ, ਉਹ ਬ੍ਰੇਕਾਂ ਖਿੱਚੀ ਬੈਠਾ। ਔਰ ਇੱਕ ਗੱਲ ਹੋਰ ਵੇਖੋ, ਟ੍ਰੇਨ ਰੁਕਦੀ ਰੁਕਦੀ ਹੌਲੀ ਹੌਲੀ ਹੁੰਦੀ ਹੁੰਦੀ ਹੌਲੀ ਤਾਂ ਹੋ ਰਹੀ ਹੈ ਨਾ, ਹੌਲੀ ਹੁੰਦੀ ਹੁੰਦੀ ਇੱਕਦਮ ਰੁਕ ਵੀ ਜਾਊਗੀ। ਜਿਹੜੇ ਬੰਦੇ ਅੱਜ ਨਸ਼ਾ ਕਰ ਰਹੇ ਆ, ਉਹ ਯਾਰ ਉਹ ਨਸ਼ੇੜੀ ਨਹੀਂ, ਉਹ ਤਾਂ ਰੋਗੀ ਹੈ, ਇੱਕ ਹਿਸਾਬ ਦੇ ਰੋਗੀ ਆ। ਆਪਾਂ ਉਹਨਾਂ ਦਾ ਇਲਾਜ ਕਰਾਉਣਾ। ਹਾਂ, ਇਹ ਗੱਲ ਤੁਸੀਂ ਦੱਸੋ, ਜਿਹੜਾ ਬੰਦਾ ਕਹਿੰਦਾ ਮੈਂ ਨਸ਼ਾ ਛੱਡਣਾ ਹੈ ਤੇ ਨਸ਼ਾ ਛੱਡਣਾ ਮੈਨੂੰ ਦਵਾਈ ਦਿਓ ਯਾਰ, ਮੈਂ ਹਸਪਤਾਲ 'ਚ ਦਾਖਲ ਹੋਣਾ ਹੈ, ਜੇ ਉਹਨੂੰ ਕੋਈ ਨਹੀਂ ਕਰਦਾ ਸਾਨੂੰ ਦੱਸੋ, ਜੇ ਉਹਨੂੰ ਕੋਈ ਦਵਾਈ ਨਹੀਂ ਦਿੰਦਾ ਸਾਨੂੰ ਦੱਸੋ। ਪਰ ਰੌਲਾ ਕੀ ਹੈ, ਬੰਦਾ ਅੰਦਰੋਂ ਵੀ ਤਾਂ ਮਨ ਬਣਾਵੇ ਨਾ ਵੀ ਮੈਂ ਯਾਰ ਨਸ਼ਾ ਛੱਡਣਾ ਹੈ। ਜਿਹੜਾ ਨਸ਼ਾ ਕਰਦਾ ਬੰਦਾ ਹੈ ਉਹ ਦਿਲ ਦਾ ਕਮਜ਼ੋਰ ਹੋ ਜਾਂਦਾ ਹੈ, ਦਿਲ ਦਾ ਮਾੜਾ ਹੋ ਜਾਂਦਾ ਹੈ ਔਰ ਉਹਨੂੰ ਇਹ ਲੱਗਦਾ ਵੀ ਯਾਰ ਨਖਣੀ ਮੈਂ ਇਹ ਨਸ਼ਾ ਛੱਡਤਾ ਖਣੀ ਯਾਰ ਮੇਰੀ ਮੌਤ ਹੋ ਜਾਊਗੀ। ਪਰ ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਥਰੂ ਮੈਂ ਉਹਨਾਂ ਸਾਰੇ ਜਿਹੜੇ ਮੇਰੇ ਭਰਾ, ਮੇਰੇ ਤੋਂ ਛੋਟੇ, ਮੇਰੇ ਤੋਂ ਵੱਡੇ, ਜਿਹੜੇ ਕੋਈ ਨਸ਼ਾ ਕਰਦੇ ਆ, ਕਿਸੇ ਵੀ ਪ੍ਰਕਾਰ ਦਾ ਕਰਦੇ ਆ, ਆਪਦੀ ਸਿਹਤ ਨੂੰ ਜਿਹੜਾ ਨੁਕਸਾਨ ਪਹੁੰਚਾ ਰਹੇ ਆ, ਮੈਂ ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ ਭਰਾਵੋ, ਓਵਰਡੋਜ਼ ਨਾਲ ਬੰਦੇ ਮਰਦੇ ਵੇਖਿਆ ਵੀ ਨਸ਼ਾ ਵੱਧ ਕਰ ਲਿਆ ਉਹ ਮਰ ਗਿਆ, ਨਸ਼ਾ ਛੱਡਣ ਨਾਲ ਕੋਈ ਬੰਦਾ ਨਹੀਂ ਮਰਦਾ। ਇਸ ਕਰਕੇ ਹਾਂ, 5-4 ਦਿਨ ਤੁਹਾਡੇ ਜਿਹੜਾ ਕੋਈ ਜ਼ਿਆਦੇ ਐਡਿਕਟਡ ਹੈ ਉਹਨੂੰ ਤਕਲੀਫ ਹੋ, ਕੋਈ ਲੱਤਾਂ ਟੁੱਟ ਸਕਦੀਆਂ, ਕੋਈ ਬਾਹਾਂ ਟੁੱਟ ਸਕਦੀਆਂ, ਉਹਦੇ ਲਈ ਆਪਾਂ ਸਾਂਭ ਸੰਭਾਲ ਦਾ ਕੰਮ ਹੈ ਆਪਾਂ ਹਸਪਤਾਲਾਂ 'ਚ ਕਰਦੇ ਹਾਂ। ਇਸ ਕਰਕੇ ਤੁਸੀਂ ਜਿੰਨੇ ਵੀ ਸਾਡੇ ਭਰਾ ਮੇਰੀ ਇਹ ਆਵਾਜ਼ ਸੁਣਦੇ ਆ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਇੱਕ ਵਾਰ ਯਾਰ ਤਹੱਈਆ ਕਰੀਏ ਆਪਾਂ ਵੀ ਆਪਾਂ ਆਪਣੇ ਪਰਿਵਾਰਾਂ ਲਈ, ਆਪਣੇ ਬੱਚਿਆਂ ਲਈ, ਆਪਣੇ ਮਾਂ ਪਿਓ ਲਈ ਆਪਾਂ ਨਸ਼ੇ ਨੂੰ ਜਿਹੜੀ ਲਾਹਨਤ ਆਪਣੇ ਕਲੰਕ ਜਿਹੜਾ ਆਪਣੇ ਮੱਥੇ ਤੇ ਲੱਗਿਆ ਆਪਾਂ ਉਹਨੂੰ ਲਾਹ ਦਈਏ। ਇਹ ਜ਼ਰੂਰੀ ਨਹੀਂ ਆਪਾਂ ਪੰਜਾਬ ਨੂੰ ਆਪਾਂ ਟਾਰਗੇਟ ਕਰੀ ਬੈਠੇ ਵੀ ਨਸ਼ਾ ਹੈ, ਨਸ਼ਾ ਹੈ। ਕੈਨੇਡਾ ਦੇ, ਅਮਰੀਕਾ ਦੇ ਕਦੇ ਹਾਲਾਤ ਵੇਖੇ ਆ ਵੀ ਯਾਰ ਜਿਨ੍ਹਾਂ ਨੇ ਲੀਗਲੀ ਕਰਤਾ, ਇੱਥੇ ਕੋਈ ਨਸ਼ੇੜੀ ਜਾਂਦਾ, ਅਗਲਾ ਪੁੜੀ ਜੇਬ 'ਚ ਪਾਈ ਤਾਂ ਡਰਦਾ ਯਾਰ ਪੁਲਿਸ ਨਾ ਆ ਜੇ। ਤੇ ਜਿਨ੍ਹਾਂ ਨੇ ਲੀਗਲੀ ਕੀਤਾ ਉੱਥੇ ਦੇਸ਼ਾਂ ਦੇ ਜਿਹੜੇ ਜਿੱਥੇ ਆਪਾਂ ਇੱਥੋਂ 20-20, 25-25 ਲੱਖ ਰੁਪਏ ਲਾ ਕੇ ਜਿਹੜੇ ਦੇਸ਼ਾਂ 'ਚ ਭੇਜ ਰਹੇ ਆ, ਤੇ ਉਹਨਾਂ ਨੇ ਤਾਂ ਲੀਗਲੀ ਕੀਤਾ, ਫਿਰ ਖਾਓ ਜਿੰਨਾ ਮਰਜ਼ੀ, ਤੁਹਾਨੂੰ ਕੋਈ ਨਹੀਂ ਰੋਕਦਾ, ਫੜੋ ਯਾਰ, ਤੁਹਾਨੂੰ ਕੋਈ ਫੜ ਨਹੀਂ ਸਕਦਾ ਉੱਥੇ। ਔਰ ਸੜਕਾਂ ਦੇ ਉੱਪਰ ਲੋਕ ਨਸ਼ਾ ਕਰਕੇ ਜਿਹੜੇ ਪਏ ਆ, ਉਹਦੇ ਨਾਲੋਂ ਉਹ ਪੰਜਾਬ 100 ਗੁਣੇ ਵਧੀਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਵਰ ਮਿਲੇ ਆ ਲੋਕਾਂ ਨੂੰ, ਇਹ ਧਰਤੀ ਹਮੇਸ਼ਾ ਆਬਾਦ ਰਹਿਣੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ ਸ਼੍ਰੀ ਮੁਕਤਸਰ ਸਾਹਿਬ। ਔਰ ਅਜਿਹੀ ਪੰਜਾਬ ਵਰਗੀ ਧਰਤੀ ਦੇ ਸਾਰੇ ਹੀ ਕਰਮਾਂ ਵਾਲੇ ਹੈ। ਮੈਨੂੰ ਮੌਕਾ ਮਿਲਿਆ ਬਹੁਤੇ ਦੇਸ਼ਾਂ 'ਚ ਜਾਣ ਦਾ, ਬਹੁਤੇ ਸੂਬਿਆਂ 'ਚ ਜਾਣ ਦਾ। ਅਸੀਂ ਕਰਮਾਂ ਵਾਲੇ ਹਾਂ ਜਿਨ੍ਹਾਂ ਨੂੰ ਪੰਜਾਬ 'ਚ ਉਸ ਸੱਚੇ ਪਾਤਸ਼ਾਹ ਨੇ ਸਾਨੂੰ ਜਨਮ ਦਿੱਤਾ ਹੈ, ਅਜਿਹੀ ਪਵਿੱਤਰ ਧਰਤੀ 'ਤੇ ਜਨਮ ਦਿੱਤਾ ਹੈ ਜਿੱਥੇ ਕਿਸੇ ਵੀ ਚੀਜ਼ ਦੀ ਘਾਟ ਨਹੀਂ। ਇੱਥੇ ਬੰਦਾ ਕੱਢ ਦਿਓ, ਬੰਦਾ ਹਰਾ ਹੋ ਜਾਂਦਾ ਹੈ। ਤੁਸੀਂ ਫਸਲਾਂ ਦੀ ਗੱਲ ਕਰਦੇ ਹੋ, ਇੱਥੇ ਤੁਸੀਂ ਕੋਈ ਕੰਮ ਕਰ ਲਓ, ਪਰ ਰੌਲਾ ਕੀ ਅਸੀਂ ਸ਼ਰਮ ਦੇ ਮਾਰੇ ਆ। ਜੇ ਮੈਂ ਇੱਥੇ ਕੋਈ ਕੰਮ ਕਰੂੰਗਾ ਤਾਂ ਮੈਂ ਸੋਚੂੰਗਾ ਵੀ ਯਾਰ ਆਹ ਲੋਕ ਕੀ ਆਖਣਗੇ, ਯਾਰ ਆਹ ਕੰਮ ਕਰਦਾ ਇਹਨਾਂ ਦਾ ਮੁੰਡਾ। ਪਰ ਬਾਹਰ ਜਾ ਕੇ ਵੀ ਤਾਂ ਅਸੀਂ ਦਿਹਾੜੀਆਂ ਹੀ ਕਰਦੇ ਆਂ, ਤੇ ਅਸੀਂ ਆਪਦੇ ਖੇਤ 'ਚ ਕੰਮ ਕਰਨ ਲਈ ਯਾਰ ਚਾਹਵਾਨ ਨਹੀਂ। ਇਸ ਕਰਕੇ ਤੁਹਾਨੂੰ ਥੋੜ੍ਹਾ ਥੋੜ੍ਹਾ ਹੁਣ ਜਿਵੇਂ ਪੰਜਾਬ ਸਰਕਾਰ ਨੇ ਵਧੀਆ ਉਪਰਾਲਾ ਕੀਤਾ ਹੈ, ਮਲੋਟ 'ਚ ਜਿਵੇਂ ਪਿੱਛੇ ਕਿਸਾਨ ਮੇਲਾ ਕਰਾਇਆ ਸੀ, ਉਦੋਂ ਪਿੱਛੇ ਸੰਗਰੂਰ ਕਰਾਇਆ ਸੀਗਾ, ਤਾਂ ਅਜਿਹੇ ਮੇਲਿਆਂ ਦੇ ਵਿੱਚ ਜਾ ਕੇ ਜਿਵੇਂ ਲੋਕ ਉਤਸ਼ਾਹਤ ਹੁੰਦੇ ਆ, ਸੰਦਾਂ ਨੂੰ ਜਿਹੜੀ ਮੋਡੀਫਾਈ ਕੀਤੇ ਸੰਦ ਹੈ ਉਹ ਜ਼ਿਮੀਂਦਾਰਾਂ ਨੂੰ ਉੱਥੋਂ ਮਿਲਦੇ ਆ। ਇਸ ਕਰਕੇ ਪੰਜਾਬ ਸਰਕਾਰ ਬਾਹਰ ਜਾਣ ਤੇ ਲੋਕਾਂ ਨੂੰ ਜਿਹੜੇ ਜਾ ਰਹੇ ਆ ਧੜਾ ਧੜ, ਉਹਨਾਂ ਨੂੰ ਰੋਕਣ ਦੇ ਲਈ ਹਰ ਰੋਜ਼ ਕੋਈ ਨਾ ਕੋਈ ਨਵਾਂ ਉਪਰਾਲਾ ਕਰਦੀ ਹੈ।
ਜਿਵੇਂ ਤੁਸੀਂ ਬਾਹਰ ਦੀ ਗੱਲ ਕਰੀਏ, ਵਿਦੇਸ਼ ਦੀ ਗੱਲ ਕਰੀਏ, ਅਸੀਂ ਪਿੰਡਾਂ ਦੇ ਵਿੱਚ ਕਵਰਿੰਗ ਕਰਨ ਵਾਸਤੇ ਜਾਂਦੇ ਹਾਂ। ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਸਰਕਾਰ ਨੇ ਇਹ ਗੱਲ ਕਹੀ ਸੀ ਕਿ ਵਿਦੇਸ਼ਾਂ ਦੇ ਵੱਲ ਜਿਹੜੀ ਨੌਜਵਾਨੀ ਕੂਚ ਕਰਦੀ ਉਹ ਨਹੀਂ ਜਾਵੇਗੀ, ਘਟੇਗੀ, ਪਰ ਜਿਉਂ ਤੋਂ ਤਿਉਂ ਹੀ ਲੱਗ ਰਹੀ ਹੈ। ਤੁਹਾਨੂੰ ਲੱਗਦਾ ਕਿ ਘਟ ਰਹੀ ਹੈ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਵਿਦੇਸ਼ਾਂ ਵੱਲ ਜਾਣ?
ਜਾਣ ਤੇ ਤਾਂ ਮੈਨੂੰ ਪਤਾ ਨਹੀਂ ਵੀ ਘਟ ਰਹੀ ਹੈ ਕਿ ਨਹੀਂ ਘਟ ਰਹੀ, ਪਰ ਉਧਰੋਂ ਮੁੜਨ ਤੇ ਮੈਨੂੰ ਜ਼ਰੂਰ ਪਤਾ ਹੈ। ਮੇਰੇ ਬਹੁਤ ਸਾਰੇ ਦੋਸਤ, ਮੇਰੇ ਬਹੁਤ ਸਾਰੇ ਸੱਜਣ ਜਿਹੜੇ ਮੇਰੇ ਪੰਜਾਬ ਦੇ ਵਿੱਚ ਮੇਰੇ ਨਾਲ ਵਿਚਰਦੇ, ਔਰ ਖਾਸ ਤੌਰ ਤੇ ਜਿਹੜੇ ਮੇਰੇ ਨਾਲ ਪੜ੍ਹੇ ਆ, ਉਹ ਹਮੇਸ਼ਾ ਜਿਹੜੇ ਉੱਥੋਂ ਪਹਿਲਾਂ ਤਾਂ ਜਾ ਕੇ ਯਾਰ ਅਸੀਂ ਆਹ ਕਰ ਲਈਏ, ਆਹ ਕਰ ਲਈਏ। ਹੁਣ ਬਹੁਤ ਸਾਰੇ ਸੱਜਣ ਮੇਰੇ, ਦੋ ਤਿੰਨ ਤਾਂ ਮੇਰੇ ਮੁੜ ਕੇ ਆਏ ਆ ਵੀ ਅਸੀਂ ਇੱਥੇ ਕੋਈ ਬਿਜ਼ਨਸ ਕਰਨਾ, ਇੱਥੇ ਆਪਦਾ ਕੰਮ ਕਰਨਾ ਹੈ, ਔਰ ਬਹੁਤ ਸਾਰੇ ਸੱਜਣ ਮੁੜਨ ਦੀ ਤਿਆਰੀ 'ਚ ਹੈ। ਠੀਕ ਹੈ, ਹੁਣ ਨਰੇਗਾ, ਸੌਰੀ, ਮੈਂ ਕੈਨੇਡਾ ਦੀ ਗੱਲ ਕਰਦਾ, ਤਾਂ ਕੈਨੇਡਾ ਦੇ ਵਿੱਚ ਵੀ ਤਾਂ ਜਿਹੜੀ ਮੰਦੀ ਆਈ ਪਈ ਹੈ ਨਾ, ਕੰਮ ਉੱਥੇ ਜਿਹੜਾ ਉਹ ਨਹੀਂ ਮਿਲ ਰਿਹਾ, ਜਿਹੜੇ ਕੰਮ ਦੇ ਪੈਸੇ ਆ ਉਹ ਨਹੀਂ ਮਿਲ ਰਹੇ। ਇਸ ਕਰਕੇ ਠੀਕ ਹੈ, ਦੂਸਰੇ ਦੇਸ਼ਾਂ 'ਚ ਸਾਨੂੰ ਜਾਣਾ ਚਾਹੀਦਾ, ਪੜ੍ਹਨ ਦਾ ਸਾਨੂੰ ਅਧਿਕਾਰ ਆ। ਪੜ੍ਹ ਕੇ ਜਿਵੇਂ ਗੁਜਰਾਤ ਦੇ ਲੋਕ ਆ, ਮੈਂ ਬਹੁਤੇ ਵੇਖਿਆ ਵੀ ਬਾਹਰੋਂ ਪੜ੍ਹ ਕੇ ਆਪਦਾ ਇੱਥੇ ਆ ਕੇ ਬਿਜ਼ਨਸ ਕਰਦੇ ਆ। ਤਾਂ ਸਾਡੀ ਨੌਜਵਾਨੀ ਪੀੜ੍ਹੀ ਨੂੰ ਮੈਂ ਅਪੀਲ ਕਰਦਾ ਕਿ ਹਾਂ, ਪੜ੍ਹਨ ਦਾ ਅਧਿਕਾਰ ਹੈ, ਨੌਲੇਜ ਲੈਣ ਦਾ ਅਧਿਕਾਰ ਹੈ, ਜਿੱਥੋਂ ਚੰਗੀ ਜਿਹੜੇ ਦੇਸ਼ 'ਚੋਂ ਮਿਲਦੀ ਹੈ ਉਹ 'ਚੋਂ ਨੌਲੇਜ ਲਓ ਔਰ ਆਪਦੇ ਦੇਸ਼ 'ਚ ਆ ਕੇ ਕੰਮ ਕਰੋ।
ਜੀ।